ਗਰੀਬ ਦੀ ਥਾਲੀ ਚੋਂ ਰੋਟੀ ਚੁੱਕਣ ਦਾ, ਰੋਟੀ ਖੋਹਣ ਦਾ ਕੰਮ ਬੀਜੇਪੀ ਦੀ ਜਿਹੜੀ ਕੇਂਦਰ ਸਰਕਾਰ ਆ, ਉਹ ਕਰਦੀ ਪਈ ਆ। ਇਹ ਕੀ ਕਰਦੇ ਪਏ ਆ? ਇਹਨਾਂ ਨੇ ਇੱਕ ਕ੍ਰਾਈਟੀਰੀਆ ਬਣਾ ਲਿਆ ਵੀ ਜਿਹਦੇ ਕੋਲ 2.5 ਏਕੜ ਜ਼ਮੀਨ ਆ, ਜਿਹਦੇ ਕੋਲ ਇੱਕ ਕਾਰ ਆ ਜਾਂ ਜਿਹਦਾ ਮੁੰਡਾ ਨੌਕਰੀ ਤੇ ਲੱਗ ਗਿਆ। ਵੇਖੋ, ਜਿਹਦੇ ਕੋਲ ਕਾਰ ਆ, ਕਾਰ ਤੇ ਇੱਥੇ 50-60 ਹਜ਼ਾਰ ਦੀ ਆ ਜਾਂਦੀ ਸੈਕਿੰਡ ਹੈਂਡ। ਉਹ ਤੇ ਹਰ ਗਰੀਬ ਪਰਿਵਾਰ ਜਿਹੜਾ, ਉਹਦਾ ਵੀ ਜੀ ਕਰਦਾ ਵਾ ਵੀ ਮੈਂ ਵੀ ਕਿਤੇ ਰਿਸ਼ਤੇਦਾਰੀ 'ਚ ਜਾਣਾ ਤੇ ਛੋਟੀ ਮੋਟੀ ਜਾਂ ਆਲਟੋ ਗੱਡੀ ਜਾਂ ਕੋਈ ਮਰੂਤੀ ਗੱਡੀ ਜਿਹੜੀ 40-50 ਹਜ਼ਾਰ ਦੀ ਚੰਗੀ ਭਲੀ ਚੱਲਦੀ ਇੱਥੇ ਮਿਲ ਜਾਂਦੀ ਹੈ। ਤੇ ਜੇ 2.5 ਏਕੜ ਦੀ ਗੱਲ ਕਰੀਏ, 2.5 ਏਕੜ ਜਿਹਦੇ ਕੋਲ ਜ਼ਮੀਨ ਹੈ ਨਾ ਕਿਸਾਨ ਕੋਲ ਆ, ਮੈਂ ਹੁਣ ਇਸ ਤਰ੍ਹਾਂ ਹੀ ਪਰਨੇ ਦੇ ਵਿੱਚ ਆਇਆ, ਬੰਨ੍ਹ ਦੇ ਉੱਤੇ ਜਿੱਥੇ ਹੜ੍ਹ ਆਏ ਆ, ਸਵੇਰ ਦਾ ਮੈਂ ਉੱਥੇ ਲੋਕਾਂ ਦੇ ਵਿੱਚ ਸਾਂ, ਲੋਕਾਂ ਦਾ ਹਾਲ ਚਾਲ ਪੁੱਛਦੇ ਪਏ ਹਾਂ, ਲੋਕਾਂ ਦੇ ਜੇ ਕੋਈ ਲੋੜਾਂ ਨੇ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ ਡਿਊਟੀ ਲਾਈ ਆ ਵੀ ਜਿੱਥੇ ਹੜ੍ਹ ਪ੍ਰਭਾਵਿਤ ਏਰੀਆ ਉੱਥੇ ਜਾ ਕੇ ਲੋਕਾਂ ਦੀ ਸਾਰ ਲਓ, ਜੋ ਲੋੜਾਂ ਨੇ ਲੋਕਾਂ ਨੂੰ ਉਹ ਉਹਨਾਂ ਨੂੰ ਜ਼ਰੂਰਤਾਂ ਉਹਨਾਂ ਦੀਆਂ ਪੂਰੀਆਂ ਕਰੋ। ਅੱਜ ਵੀ ਅਸੀਂ ਸਵੇਰ ਦੇ ਲੋਕਾਂ ਦੇ ਜਿਹੜੇ ਪਸ਼ੂ ਨੇ ਬਾਹਰ ਕੱਢੇ ਆ ਸੁੱਕੇ ਪਾਸੇ ਹੜ੍ਹ ਵਾਲੇ ਏਰੀਏ ਚੋਂ, ਉਹਨਾਂ ਲਈ ਪੱਠੇ, ਉਹਨਾਂ ਵਾਸਤੇ ਸਾਈਲੇਜ ਜਾਂ ਚੋਕਰ ਦਾ ਇੰਤਜ਼ਾਮ ਕਰਕੇ ਆਏ ਆ। ਤੇ ਇਹ ਵੇਖੋ, ਜਿਹੜੀ ਪੰਜਾਬ ਸਟੇਟ ਆ ਨਾ, ਇਹ ਉਹ ਸਟੇਟ ਆ ਜਿਹਨੇ ਅੰਨ ਪੈਦਾ ਕਰਕੇ ਪੂਰੇ ਦੇਸ਼ ਦਾ ਢਿੱਡ ਭਰਿਆ। ਤੇ ਅੰਨਦਾਤੇ ਵਾਲੇ ਸਟੇਟ ਕੋਲੋਂ, ਅੰਨਦਾਤੇ ਵਾਲੇ ਸੂਬੇ ਕੋਲੋਂ, ਜਿਹੜੇ ਲੋੜਵੰਦ ਪਰਿਵਾਰ ਨੇ ਉਹਨਾਂ ਦੇ ਕੋਲੋਂ ਰੋਟੀ ਖੋਹੀ ਜਾ ਰਹੀ ਆ। ਇਹ ਕੋਈ ਨਿਆਂ ਦੀ ਗੱਲ ਨਹੀਂ ਗੀ। ਵੇਖੋ, ਪੰਜਾਬ ਦੇ ਲੋਕ ਤੇ ਉਹ ਜਾਂਬਾਜ਼ ਨੇ, ਜੁਝਾਰੂ ਸਾਥੀ ਨੇ, ਦਲੇਰ ਲੋਕ ਨੇ। ਕਿਤੇ ਵੀ ਕੋਈ ਆਫਤ ਆਵੇ ਨਾ, ਕੱਲਾ ਭਾਰਤ ਨਹੀਂ, ਬਾਹਰ ਵਿਦੇਸ਼ਾਂ 'ਚ ਵੀ ਆਫਤ ਆਵੇ ਤੇ ਸਾਡੇ ਜਿਹੜੇ ਪੰਜਾਬੀ ਆ, ਉਹ ਜਾ ਕੇ ਉੱਥੇ ਲੰਗਰ ਲਾ ਦਿੰਦੇ ਆ, ਉਹ ਲੋਕਾਂ ਦੀ ਮਦਦ ਕਰਨੀ ਸ਼ੁਰੂ ਕਰ ਦਿੰਦੇ ਆ। ਤੇ ਬੀਜੇਪੀ ਸਰਕਾਰ ਲੋੜਵੰਦਾਂ ਪਰਿਵਾਰਾਂ ਦੇ ਮੂੰਹ ਦੇ ਵਿੱਚੋਂ ਰੋਟੀ ਖੋਹੰਦੀ ਪਈ ਹੈ। ਸਾਡੀ ਸਰਕਾਰ ਸ਼੍ਰੀ ਅਰਵਿੰਦ ਕੇਜਰੀਵਾਲ, ਸਰਦਾਰ ਭਗਵੰਤ ਸਿੰਘ ਮਾਨ, ਜਿੱਥੇ ਵੀ ਸਾਨੂੰ ਡਟਣਾ ਪਊ ਨਾ, ਇਹ ਲੜਾਈ ਅਸੀਂ ਡਟ ਕੇ ਲੜਾਂਗੇ। ਅਸੀਂ ਕਿਸੇ ਦਾ ਇੱਕ ਕਾਰਡ ਨਹੀਂ ਕੱਟਣ ਦੇਣਾ। ਵੇਖੋ, 1 ਕਰੋੜ 29 ਲੱਖ ਜਿਹੜੇ ਜੀ ਆ, ਉਹਨਾਂ ਦੀ eKYC ਹੋ ਗਈ ਆ ਤੇ ਜਿਹੜੇ ਰਹਿੰਦੇ ਆ, ਆਉਂਦੇ 6 ਮਹੀਨਿਆਂ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਮੁੱਖ ਮੰਤਰੀ ਪੰਜਾਬ ਜੀ ਨੇ ਕਹਿ ਤਾ ਕਿ ਆਉਂਦੇ 6 ਮਹੀਨਿਆਂ 'ਚ ਬਾਕੀ ਰਹਿੰਦੇ ਪਰਿਵਾਰਾਂ ਦੀ ਵੀ eKYC ਜਿਹੜੀ ਆ ਉਹ ਕੰਪਲੀਟ ਕਰ ਦਾਂਗੇ। ਇਹ ਕੇਂਦਰ ਤੇ ਇੱਕ ਸਿਰਫ ਬਹਾਨਾ ਬਣਾ ਰਹੀ ਆ, eKYC ਦੇ ਸਹਾਰੇ ਨਾਲ ਪੰਜਾਬੀਆਂ ਦੇ ਲੋੜਵੰਦਾਂ ਦੇ ਮੂੰਹ ਚੋਂ ਅਨਾਜ ਖੋਹਣਾ ਚਾਹੁੰਦੀ ਹੈ। ਤੇ ਵੇਖੋ, ਜਿੰਨੇ ਜਿੰਨੇ ਪੰਜਾਬ ਨਾਲ ਮੱਥਾ ਲਾਇਆ, ਜਿੰਨੇ ਵੀ ਗੁਰੂਆਂ ਨਾਲ ਇੱਥੇ ਸਾਡੇ ਪੰਜਾਬ ਦੇ ਵਿੱਚ ਮੱਥਾ ਲਾਇਆ, ਉਹਦਾ ਅੰਤ ਹੋਇਆ। ਤੇ ਜੇ ਇਹ ਲੋਕ ਪੰਜਾਬ ਨਾਲ ਧੱਕਾ ਕਰਨਗੇ, ਵਿਤਕਰਾ ਕਰਨਗੇ, ਸਰਦਾਰ ਭਗਵੰਤ ਸਿੰਘ ਮਾਨ ਤੇ ਸਾਡੀ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ, ਅਸੀਂ ਇੱਥੇ ਵਿਰੋਧ ਵੀ ਕਰਾਂਗੇ, ਅਸੀਂ ਕਾਨੂੰਨੀ ਲੜਾਈ ਵੀ ਲੜਾਂਗੇ, ਅਸੀਂ ਮਾਨਯੋਗ ਹਾਈ ਕੋਰਟ, ਮਾਨਯੋਗ ਸੁਪਰੀਮ ਕੋਰਟ 'ਚ ਵੀ ਜਾਵਾਂਗੇ। ਅਸੀਂ ਕਤਾਬੀ ਕਿਸੇ ਗਰੀਬ ਦਾ ਰਾਸ਼ਨ ਕਾਰਡ ਨਹੀਂ ਕੱਟਣ ਦੇਵਾਂਗੇ।
ਸਰ, ਜਿਮਨੀ ਚੋਣ ਹੈਗੀ ਹੈ ਤੇ ਜਿਮਨੀ ਚੋਣ ਦੇ ਵਿੱਚ ਇੱਥੇ ਸਾਰੀ ਬੀਜੇਪੀ ਪਾਰਟੀ ਬੈਠਣ ਲੱਗੀ ਆਣ ਕੇ। ਉਹਨਾਂ ਨੇ ਆਪਣੇ ਜਿਹੜੇ ਸਾਥੀ ਉਹਦਾ ਉਹਦਾ ਜਿਹੜਾ ਵਾ ਕਿ ਸਾਰਾ ਕਾਰੋਬਾਰ ਵੇਖਣਾ ਵਾ, ਕੀ ਉਸ ਜਿਮਨੀ ਚੋਣ ਦੇ ਵਿੱਚ ਉਹਨਾਂ ਦਾ ਇਸ ਸਮੇਂ ਵਿਰੋਧ ਕੀਤਾ ਜਾਊਗਾ, ਜਿਹੜੇ ਕਾਰਡਾਂ ਦੀ ਗੱਲ ਕੀਤੀ?
ਵੇਖੋ, ਕੱਲੀ ਇਹ ਜਿਮਨੀ ਚੋਣ ਨਹੀਂ, ਅਸੀਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਸੰਘਰਸ਼ ਵਿੱਢਾਂਗੇ। ਕੱਲਾ ਇਹ ਥੋੜ੍ਹਾ ਤਰਨਤਾਰਨ ਦੇ ਵਿੱਚ ਆਪਾਂ ਕੋਈ ਵਿਰੋਧ ਕਰਨਾ, ਅਸੀਂ ਪੂਰੇ ਪੰਜਾਬ ਦੇ ਵਿੱਚ ਸੰਘਰਸ਼ ਵਿੱਢਾਂਗੇ, ਕਾਨੂੰਨੀ ਲੜਾਈ ਵੀ ਲੜਾਂਗੇ। ਅਸੀਂ ਆਪਦੇ ਇੱਕ ਇੱਕ ਪਰਿਵਾਰ ਦਾ ਜਿਹੜਾ ਰਾਸ਼ਨ ਕਾਰਡ ਆ, ਉਹ ਬਿਲਕੁਲ ਨਹੀਂ ਕੱਟਣ ਦੇਵਾਂਗੇ। ਹਰ ਪਰਿਵਾਰ ਦੇ ਨਾਲ ਖੜ੍ਹੇ ਆ। ਇਹ ਅਸੀਂ ਪੂਰੇ ਪੰਜਾਬ ਦੇ ਭੈਣਾਂ ਭਰਾਵਾਂ ਨੂੰ, ਆਪਦੇ ਹਲਕੇ ਦੇ ਭੈਣਾਂ ਭਰਾਵਾਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਆ ਕਿ ਜਿਹੜਾ ਧੱਕਾ ਅੱਗੇ ਜੁਲਾਈ 'ਚ 23 ਲੱਖ ਜੀਆਂ ਦਾ ਇਹਨਾਂ ਨੇ ਕਾਰਡ ਕੱਟ ਕੇ ਕਰਤਾ, ਲਗਭਗ ਉਦੋਂ ਵੀ 6 ਲੱਖ ਕਾਰਡ ਕੱਟਤਾ ਇਹਨਾਂ ਨੇ ਬਿਨਾਂ ਪੁੱਛੇ ਤੋਂ, ਬਿਨਾਂ ਕੋਈ ਇਨਕੁਆਇਰੀ ਕੀਤੇ ਤੋਂ, ਤੇ ਹੁਣ ਫੇਰ 8 ਲੱਖ ਦੇ ਕਰੀਬ ਇਹ ਫੇਰ ਕਾਰਡ ਕੱਟਦੇ ਪਏ। ਟੋਟਲ 1 ਕਰੋੜ 53 ਲੱਖ ਜੀ ਨੇ ਜਿਨ੍ਹਾਂ ਨੂੰ ਰਾਸ਼ਨ ਮਿਲਦਾ ਹੈ, 1 ਕਰੋੜ 53 ਲੱਖ ਜੀ। ਉਹਦੇ ਚੋਂ 55 ਲੱਖ ਜੀਆਂ ਦਾ ਇਹ ਕਾਰਡ ਕੱਟਦੇ ਪਏ, ਰਾਸ਼ਨ ਕੱਟਦੇ ਪਏ ਆ। 55 ਲੱਖ ਜੀ ਦਾ ਮਤਲਬ ਹਰ ਤਿੰਨਾਂ ਜੀਆਂ ਦੇ ਪਿੱਛੇ ਇੱਕ ਜੀ ਦੀ ਇਹ ਰੋਟੀ ਖੋਂਹਦੇ ਪਏ ਆ। ਹਰ ਤਿੰਨਾਂ ਕਾਰਡਾਂ ਦੇ ਪਿੱਛੇ ਇੱਕ ਕਾਰਡ ਕੱਟਦੇ ਪਏ ਆ।
ਭੁੱਲਰ ਸਾਹਿਬ।
ਕਿਉਂਕਿ ਪੰਜਾਬ ਗੌਰਮੈਂਟ ਤੇ ਵੇਖੋ ਸੰਘਰਸ਼ ਲੜਦੀ ਪਈ ਆ। ਜੇ ਸੈਂਟਰ ਸਾਨੂੰ ਅਨਾਜ ਦੇਵੇ ਤੇ ਸਾਨੂੰ ਕੀ ਪਰੇਸ਼ਾਨੀ ਆਉਂਦੀ ਹੈ, ਕੀ ਦਿੱਕਤ ਆਉਂਦੀ ਹੈ ਵੀ ਅਸੀਂ ਗਰੀਬਾਂ ਦਾ ਰਾਸ਼ਨ ਰੋਕੀਏ? ਨਾਲੇ ਜਿਹੜੀ ਸੈਂਟਰ ਵੱਲੋਂ ਕਣਕ ਆਉਂਦੀ ਆ ਨਾ, ਜਿਹੜੀ ਲੋੜਵੰਦ ਪਰਿਵਾਰਾਂ ਨੂੰ ਮਿਲਦੀ ਆ, ਪੰਜਾਬ ਗੌਰਮੈਂਟ ਉਹਨੂੰ ਵੰਡ ਸਕਦੀ, ਰੋਕ ਨਹੀਂ ਸਕਦੀ, ਕਿਉਂਕਿ ਇਹ ਜਿਹੜਾ ਕੋਟਾ, ਇਹ ਲੋੜਵੰਦ ਪਰਿਵਾਰਾਂ ਦਾ ਕੋਟਾ, ਪੰਜਾਬ ਸਰਕਾਰ ਇਹਨੂੰ ਹੋਰ ਕਿਤੇ ਵੀ ਵੰਡ ਜਾਂ ਕੋਈ ਉਹਨੂੰ ਵੇਚ ਜਾਂ ਉਹਨੂੰ ਕਿਤੇ ਵੀ ਹੋਰ ਬੰਦੇ ਨੂੰ ਨਹੀਂ ਦੇ ਸਕਦੀ, ਉਹਨਾਂ ਲੋੜਵੰਦ ਪਰਿਵਾਰਾਂ ਨੂੰ ਹੀ ਦੇ ਸਕਦੀ ਜਿਨ੍ਹਾਂ ਦੇ ਕਾਰਡ ਬਣੇ ਆ।
ਭੁੱਲਰ ਸਾਹਿਬ।
ਇਹ ਧਨਾਢ ਕਿਹਨੂੰ ਕਹਿੰਦੇ ਆ? ਜਿਹਦੇ ਕੋਲ 2.5 ਏਕੜ ਜ਼ਮੀਨ ਆ, ਜਾਂ ਜਿਹਦੇ ਕੋਲ ਕੋਈ ਮਰੂਤੀ ਜਾਂ ਆਲਟੋ ਆ ਸੈਕਿੰਡ ਹੈਂਡ ਕਾਰ, ਜਾਂ ਜਿਹਦਾ ਮੁੰਡਾ ਨੌਕਰੀ ਲੱਗ ਪਿਆ, ਉਹਦੇ ਮੁੰਡੇ ਨੂੰ ਤਨਖਾਹ ਆਉਂਦੀ ਆ। ਕਈ ਮੁੜ ਕੇ ਮਾਂ ਪਿਓ ਜਾਂ ਭੈਣਾਂ ਭਰਾਵਾਂ ਦੇ ਲਾਗੇ ਵੀ ਨਹੀਂ ਲੱਗਦੇ। ਉਹ ਕੋਈ ਅਮੀਰ ਨਹੀਂ ਗਾ, ਇਹ ਉਹ ਬਹਾਨੇ ਬਣਾਉਂਦੇ ਪਏ ਆ। ਉਹ ਕੋਈ ਅਮੀਰ ਪਰਿਵਾਰ ਨਹੀਂ ਗੇ, ਗਰੀਬ ਪਰਿਵਾਰ ਨੇ। ਜੇ ਬੀਜੇਪੀ ਇਹ ਧੱਕਾ ਕਰੂਗੀ, ਅਸੀਂ ਸੰਘਰਸ਼ ਲੜਾਂਗੇ, ਅਸੀਂ ਕਿਸੇ ਦਾ ਕੋਈ ਕਾਰਡ ਨਹੀਂ ਕੱਟਣ ਦੇਵਾਂਗੇ। ਹਰ ਪਰਿਵਾਰ ਦੀ ਰੋਟੀ ਜਿਹੜੀ ਆ ਉਹ ਸੁਰੱਖਿਅਤ ਆ, ਕਿਸੇ ਦੇ ਮੂੰਹ ਚੋਂ ਅਸੀਂ ਦਾਣਾ ਨਹੀਂ ਖੋਹਣ ਦੇਵਾਂਗੇ ਬੀਜੇਪੀ ਨੂੰ, ਕੇਂਦਰ
ਭੁੱਲਰ ਸਾਹਿਬ, ਹੋਣਾ ਚਾਹੀਦਾ ਹੈ? ਕ੍ਰਾਈਟੇਰੀਆ ਕੀ ਹੋਣਾ ਚਾਹੀਦਾ?
ਕ੍ਰਾਈਟੇਰੀਆ ਇਹੋ ਹੀ ਆ, ਜਿਹੜਾ ਗਰੀਬ ਪਰਿਵਾਰ ਆ, ਉਹ ਜਿਹੜਾ ਡਿਪੂ ਹੋਲਡਰ ਆ, ਸੰਬੰਧਿਤ ਇੰਸਪੈਕਟਰ ਆ, ਨਗਰ ਕੌਂਸਲ ਦੇ ਵਿੱਚ ਅਫਸਰ ਨੇ, ਉਹ ਜਾਂਚ ਕਰਨ। ਜਿਹੜਾ ਕੋਈ ਅਮੀਰ ਬੰਦਾ, ਜਿਹਦੇ ਕੋਲ ਕੋਈ ਜਾਇਦਾਦ ਆ, ਜਿਹਦੇ ਕੋਲ ਕੋਈ 15-20 ਕਿੱਲੇ ਜ਼ਮੀਨ ਆ, ਜਾਂ ਕੋਈ ਵੱਡੀ ਨੌਕਰੀ ਤੇ ਲੱਗਾ, ਜਾਂ ਕੋਈ ਉਹਦਾ ਬਿਜ਼ਨਸ ਆ ਬੰਦੇ ਦਾ, ਜਾਂ ਉਹਦੇ ਕੋਲ ਦੋ ਚਾਰ ਕੋਠੀਆਂ ਨੇ, ਉਹਨਾਂ ਦੀ ਬੰਦ ਹੋਣੀ ਚਾਹੀਦੀ ਆ। ਜੇ ਕੋਈ ਵੇਖੋ ਕੋਈ ਇਹੋ ਜਿਹਾ ਬੰਦਾ ਜਿਹਦੇ ਕੋਲ 20 ਕਿੱਲੇ ਜ਼ਮੀਨ ਆ, ਉਹਦਾ ਨਹੀਂ ਅਸੀਂ ਆਂਹਦੇ ਵੀ ਉਹਦਾ ਕਾਰਡ ਬਣੇ, ਕਾਰਡ ਉਹਦਾ ਬਣਨਾ ਚਾਹੀਦਾ ਜਿਹੜਾ ਗਰੀਬ ਆ, ਤੇ ਗਰੀਬ ਲੋਕਾਂ ਦੇ ਹੀ ਇਹ ਕਾਰਡ ਕੱਟਦੇ ਪਏ ਆ। ਜੇ ਕੋਈ ਉਹ ਇੱਕ ਦੋ ਹੋਣਗੇ ਬੰਦੇ ਇਹੋ ਜਿਹੇ, ਕੋਈ ਇਹ ਥੋੜ੍ਹਾ ਵੀ 8 ਲੱਖ ਕਾਰਡ ਬਣ ਗਿਆ, 6 ਅੱਗੇ ਕੱਟਤਾ, 8 ਲੱਖ ਇਹ ਕੱਟਣ ਲੱਗੇ, 14 ਲੱਖ ਕਾਰਡ ਹੀ ਇਹ ਕੱਟ ਦੇਣ ਲੱਗੇ। ਮੈਂ ਅੱਗੇ ਗੱਲ ਕੀਤੀ, ਜਿਹੜਾ ਕੋਈ ਇਹੋ ਜਿਹਾ ਇੱਕ ਅੱਧਾ ਉਹਦਾ ਕੱਟਿਆ ਜਾਣਾ ਚਾਹੀਦਾ, ਉਹਨੂੰ ਤੇ ਵੈਸੇ ਹੀ ਨਹੀਂ ਲੈਣੀ ਚਾਹੀਦੀ। ਜਿਹੜਾ ਕੋਈ 15-20 ਕਿੱਲੇ ਵਾਲਾ ਜਾਂ ਕੋਈ ਵੱਡੀ ਗੱਡੀ ਤੇ ਆਉਂਦਾ ਆ, ਜਿਹਦੇ ਕੋਲ ਵੱਡੀ ਗੱਡੀ ਆ ਕੋਈ 15-20 ਲੱਖ ਵਾਲੀ, ਉਹਨੂੰ ਤੇ ਵੈਸੇ ਨਹੀਂ ਲੈਣੀ ਚਾਹੀਦੀ।
ਤੇ ਭੁੱਲਰ ਸਾਹਿਬ।
ਜੇ ਆ ਜਿਹੜੇ ਪਿੱਛੇ ਜੁਲਾਈ 'ਚ ਕੱਟੇ ਗਏ 6 ਲੱਖ ਕਾਰਡ, 23 ਲੱਖ ਜੀਆਂ ਦੇ ਕਾਰਡ ਕੱਟੇ ਗਏ ਆ, ਉਹ ਬਿਲਕੁਲ ਉਹਨਾਂ ਲੋਕਾਂ ਦੇ ਕੱਟੇ ਗਏ ਜਿਹੜੇ ਗਰੀਬ ਆ, ਜਿਨ੍ਹਾਂ ਨੂੰ ਨਹੀਂ ਮਿਲਦਾ ਪਿਆ ਰਾਸ਼ਨ। ਅਸੀਂ ਤੇ ਕਹਿੰਦੇ ਜਿਹੜੇ ਗਰੀਬ ਰਹਿੰਦੇ ਉਹਨਾਂ ਦੇ ਵੀ ਕਾਰਡ ਬਣਨੇ ਚਾਹੀਦੇ।
ਸਿੰਘ ਮਾਨ ਜਿੰਨਾ ਚਿਰ ਪੰਜਾਬ ਦੇ ਮੁੱਖ ਮੰਤਰੀ ਆ, ਕਿਸੇ ਦਾ ਕਾਰਡ ਨਹੀਂ ਕੱਟਿਆ ਜਾਊਗਾ, ਕੋਈ ਘਰ ਭੁੱਖਾ ਨਹੀਂ ਰਹਿਣ ਦਿੱਤਾ ਜਾਊਗਾ। ਹਰ ਜੀਅ ਨੂੰ ਉਹਦੀ ਬਣਦੀ ਕਣਕ ਮਿਲੂਗੀ ਤੇ ਉਹ ਆਪਦੇ ਪਰਿਵਾਰ ਦੇ ਵਿੱਚ ਰੋਟੀ ਖਾ ਕੇ ਢਿੱਡ ਭਰ ਕੇ ਸੌਣਗੇ।
ਭੁੱਲਰ ਸਾਹਿਬ,
ਡਿਪੂ ਹੋਲਡਰ ਘੱਟ ਦਿੰਦਾ, ਤੁਸੀਂ ਉਹਦੀ ਜਾਣਕਾਰੀ ਸਾਨੂੰ ਦਿਓ, ਸ਼ਿਕਾਇਤ ਦਿਓ, ਉਹ ਡਿਪੂ ਹੋਲਡਰ ਤੇ ਸਖਤ ਕਾਰਵਾਈ ਕਰਾਂਗੇ ਜਾਂਚ ਕਰਕੇ। ਜੇ ਵਾਕਈ ਉਹ ਘੱਟ ਦਿੰਦਾ ਤੇ ਉਹਦਾ ਡਿਪੂ ਸਸਪੈਂਡ ਕਰਾਵਾਂਗੇ।
ਜਦੋਂ
ਆਪਾਂ ਜਾਂਚ ਕਰਾ ਲਾਂਗੇ, ਗੋਦਾਮਾਂ ਚੋਂ ਚੈੱਕ ਕਰਾ ਲਾਂਗੇ ਤੋਲ। ਜੇ ਕਿਸੇ ਡਿਪੂ ਹੋਲਡਰ ਨੂੰ ਪਿੱਛੋਂ ਘੱਟ ਆਉਂਦੀ ਆ, ਉਹਦਾ ਤੋਲ ਆਪਾਂ ਗੋਡਾਊਨ ਚੋਂ ਜਾ ਕੇ ਕਰਾ ਸਕਦੇ ਆ। ਜੇ ਕੋਈ ਇਹੋ ਜਿਹੀ ਗੱਲ ਹੋਊਗੀ, ਜੇ ਕੋਈ ਸੰਬੰਧਿਤ ਅਫਸਰ ਦਾਗੀ ਹੋਊਗਾ, ਉਹ ਅਫਸਰ ਤੇ ਵੀ ਕਾਰਵਾਈ ਹੋਊ, ਕੋਈ ਨਹੀਂ ਬਖਸ਼ਿਆ ਜਾਊਗਾ। ਅੱਜ ਉਹ ਹੜ੍ਹ ਪ੍ਰਭਾਵਿਤ ਏਰੀਏ ਸਵੇਰ ਦਾ ਮੈਂ ਉੱਥੇ ਸੇਵਾ ਕਰਦਾ ਪਿਆ, ਉਸੇ ਤਰ੍ਹਾਂ ਹੀ ਟੀ-ਸ਼ਰਟ ਪਰਨੇ ਦੇ ਵਿੱਚ ਇੱਥੇ ਆ ਗਏ। ਅਸੀਂ ਤੇ ਪੰਜਾਬ ਦੇ ਲੋਕਾਂ ਲਈ ਖੜ੍ਹੇ ਹਾਂ, ਡਟੇ ਹਾਂ, ਲੜਦੇ ਰਹਾਂਗੇ। ਵੇਖੋ, ਸਾਡਾ ਤੇ ਕੇਂਦਰ ਨੂੰ ਇਹ ਚਾਹੀਦਾ, ਇਹ ਸੋਚਣਾ ਚਾਹੀਦਾ ਵੀ ਪੰਜਾਬ ਦੀਆਂ ਤੇ 6-7 ਜਿਹੜੀਆਂ ਡਿਸਟ੍ਰਿਕਾਂ ਆ, 6-7 ਜ਼ਿਲ੍ਹੇ, ਉਹ ਹੜ੍ਹਾਂ ਤੋਂ ਪ੍ਰਭਾਵਿਤ ਨੇ। ਹੜ੍ਹਾਂ ਦੇ ਵੇਲੇ ਸਗੋਂ ਦੇਣ ਦੀ ਬਜਾਏ ਇਹ ਮੂੰਹ ਚੋਂ ਰੋਟੀ ਖੋਂਹਦੇ ਪਏ। ਇਹ ਤੇ ਸਗੋਂ ਹੜ੍ਹਾਂ 'ਚ ਇਹਨਾਂ ਨੂੰ ਡਬਲ ਕਣਕ ਦੇਣੀ ਚਾਹੀਦੀ ਆ। ਇਹਨਾਂ 6-7 ਜ਼ਿਲ੍ਹਿਆਂ 'ਚ ਇਹਨਾਂ ਨੂੰ ਡਬਲ ਕਣਕ ਦੇਣੀ ਚਾਹੀਦੀ ਆ।
ਸਰ, ਵੇਖਣ ਨੂੰ ਮਿਲਦਾ ਕਿ 25
ਕਾਰਵਾਈ ਹੋਊਗੀ, ਜਿਹੜਾ ਕੋਈ 25 ਕਿਲੋ ਦੀ ਜਗ੍ਹਾ ਤੇ 15 ਕਿਲੋ ਦਿੰਦਾ, ਉਹਦਾ ਡਿਪੂ ਸਸਪੈਂਡ ਹੋਊਗਾ, ਸਖਤ ਕਾਰਵਾਈ ਹੋਊ ਜਾਂਚ ਕਰਕੇ ਜੇ ਪਾਇਆ ਜਾਂਦਾ।